ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਔਰ ਸਮਾਣਾ ਦੇ ਪਿੰਡ ਮੁਰਾਦਪੁਰਾ ਦੇ ਵਿੱਚ ਪੁਲਿਸ ਵੱਲੋਂ, ਸਿਟੀ ਪੁਲਿਸ, ਸਦਰ ਪੁਲਿਸ ਵੱਲੋਂ DSP Gurbir Singh Brar ਜਿਹੜੇ ਹੈ, ਉਹਨਾਂ ਕੀ ਰਹਿਨੁਮਾਈ ਦੇ ਵਿੱਚ ਇਹ ਅੱਜ ਛਾਪੇਮਾਰੀ ਕੀਤੀ ਗਈ। ਲੇਕਿਨ ਕੁਝ ਲੋਕ ਇੱਥੋਂ ਭੱਜ ਵੀ ਗਏ ਕਿਉਂਕਿ ਪੁਲਿਸ ਕੀ ਉਹਨਾਂ ਨੂੰ ਭਣਕ ਲੱਗ ਜਾਂਦੀ ਹੈ, ਜੰਦੇ ਲਾ ਕੇ ਭੱਜ ਜਾਂਦੇ ਹੈ। ਚੱਪਲਾਂ ਵੀ ਦੇਖੀਆਂ ਵੀ ਚੱਪਲਾਂ ਜੁੱਤੀਆਂ ਵੀ ਉਹਨਾਂ ਕੀ ਛੱਡ ਕੇ ਭੱਜ ਗਏ ਪੁਲਿਸ ਕੇ ਆਉਣ ਤੋਂ ਪਹਿਲਾਂ। ਦਹਿਸ਼ਤ ਤੋਂ ਹੈ ਉਹਨਾਂ ਦੇ ਵਿੱਚ ਵੀ। ਗੁਰਬੀਰ ਸਿੰਘ ਬਰਾੜ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਿਹੜੇ ਇਹ ਅਨਸਰ ਹੈ, ਇਹਨਾਂ ਦੇ ਖਿਲਾਫ ਲਗਾਤਾਰ ਪੁਲਿਸ ਦੀ ਕਾਰਵਾਈ ਚੱਲਦੀ ਵੀ ਰਹਿੰਦੀ ਹੈ ਔਰ ਜਿਹੜੇ ਸਰਕਾਰ ਵੀ ਚਾਹੁੰਦੀ ਹੈ ਕਿ ਨਸ਼ੇ ਨੂੰ ਅਸੀਂ ਪੰਜਾਬ ਤੋਂ ਖਤਮ ਕਰਨਾ ਹੈ, ਉਸਕੇ ਤਹਿਤ ਕਾਰਵਾਈ ਲਗਾਤਾਰ ਪੁਲਿਸ ਕਰ ਰਹੀ ਹੈ। ਲੇਕਿਨ ਆਜ ਪੁਲਿਸ ਕੀ ਰੇਡ ਹੋਣ ਤੋਂ ਪਹਿਲਾਂ ਹੀ ਇਹਨਾਂ ਨੂੰ ਭਣਕ ਲੱਗੀ, ਜੰਦੇ ਲਾ ਕੇ ਕਥਿਤ ਜਿਹੜੇ ਸੀ ਇਹ ਲੋਕ ਇੱਥੋਂ ਫਰਾਰ ਹੋ ਗਏ। ਲੇਕਿਨ ਪੁਲਿਸ ਲਗਾਤਾਰ ਇਹ ਕਾਰਵਾਈ ਜਾਰੀ ਰੱਖੇਗੀ, ਇਹ ਲੋਕ ਜਲਦੀ ਹੀ ਪੁਲਿਸ ਆਪਣੇ ਹਿਰਾਸਤ ਵਿੱਚ ਲਵੇਗੀ।
ਇਹ ਅਸੀਂ ਇਸ ਸੰਬੰਧ ਵਿੱਚ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਕਾਰਵਾਈ ਸਾਡੀ ਚੱਲ ਰਹੀ ਆ, ਸਰਕਾਰ ਵੱਲੋਂ ਸਾਨੂੰ ਹਦਾਇਤਾਂ ਕੀਤੀਆਂ ਗਈਆਂ ਵੀ ਅਸੀਂ ਜਿਹੜਾ ਨਸ਼ਾ ਹੈਗਾ ਉਹ ਬੰਦ ਕਰਾਉਣਾ। ਉਸੇ ਲੜੀ ਦੇ ਤਹਿਤ ਹੀ ਪਿੰਡ ਮੁਰਾਦਪੁਰਾ ਦੇ ਵਿੱਚ ਅਸੀਂ ਅੱਜ ਇੰਟੈਂਸਿਵ ਚੈਕਿੰਗ ਕੀਤੀ ਹੈ। ਚੈਕਿੰਗ ਦੇ ਦੌਰਾਨ ਅਸੀਂ ਇਸ ਤੋਂ ਪਹਿਲਾਂ ਵੀ ਇੱਕ FIR ਦਰਜ ਕੀਤੀ ਹੈ, ਜਿਹਦੇ 'ਚ ਦੋ ਬੰਦਿਆਂ ਨੂੰ ਅਸੀਂ ਕਾਬੂ ਕੀਤਾ ਗਿਆ ਤੇ ਬਾਕੀ ਸਾਡੀ ਜਿਹੜੀ ਚੈਕਿੰਗ ਆ ਉਹ ਚੱਲ ਰਹੀ ਹੈ।
ਬਰਾੜ ਸਾਹਿਬ, ਜਿਸ ਤਰ੍ਹਾਂ ਜੰਦੇ ਲਾ ਕੇ ਭੱਜੇ ਹੈ, ਚੱਪਲਾਂ ਪਈਆਂ ਉਹਨਾਂ ਨੂੰ ਛੱਡ ਕੇ ਵੀ, ਮਤਲਬ ਪੁਲਿਸ ਕੇ ਡਰ ਤਾਂ ਹੈ ਇਹਨਾਂ ਨੂੰ?
ਬਿਲਕੁਲ ਡਰ ਹੈਗਾ ਜੀ, ਤੇ ਅਸੀਂ ਇਹਨਾਂ ਨੂੰ ਜਿਹੜੇ ਭੱਜੇ ਆ ਉਹਨਾਂ ਨੂੰ ਵੀ ਅਸੀਂ ਕਾਬੂ ਕਰਕੇ ਜੋ ਵੀ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਉਹ ਕਰਾਂਗੇ। ਉਹ ਅਸੀਂ ਕੋਈ ਨਹੀਂ, ਇਸ ਤੋਂ ਬਾਅਦ ਵੀ ਹੋਰ ਇੱਕ
ਨਾਲ ਦੇ ਹੋਰ ਪਿੰਡ ਹੈ, ਉਹਨਾਂ ਵੀ ਚੈੱਕ ਕਰੋਗੇ?
ਨਾਲ ਦੇ ਪਿੰਡਾਂ ਨੂੰ ਵੀ ਚੈੱਕ ਕਰਾਂਗੇ। ਇਹਨਾਂ ਨੂੰ ਅਸੀਂ ਦੁਬਾਰਾ ਫੇਰ ਅੰਦਰ ਭੇਜਾਂਗੇ ਤਾਂ ਕਿ ਪਹਿਲਾਂ ਅਸੀਂ ਇੱਕ ਵਾਰੀ ਅਰੈਸਟ ਕਰਕੇ ਇਹਨਾਂ ਨੂੰ ਅੰਦਰ ਭੇਜਿਆ ਸੀ, ਇਹ ਫੇਰ ਜ਼ਮਾਨਤਾਂ ਕਰਾ ਕੇ ਬਾਹਰ ਆ ਗਏ ਆ। ਅਸੀਂ ਉਹਨਾਂ ਨੂੰ ਦੁਬਾਰਾ ਅਰੈਸਟ ਕਰਕੇ ਦੁਬਾਰਾ ਜੇਲ੍ਹ ਭੇਜਾਂਗੇ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.